ਪਿੰਡ ਸੈਫਲਾਬਾਦ ਦੀ ਗ੍ਰਾਮ ਪੰਚਾਇਤ ਦੇ ਵੱਲੋਂ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਦੋ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਇਸ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਜਥਿਆਂ ਦੇ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ ਗਿਆ। ਇਸ ਮੌਕੇ ਤੇ ਗੁਰੂ ਘਰ ਦੇ ਵੱਲੋਂ ਸਮੂਹ ਗ੍ਰਾਮ ਪੰਚਾਇਤ ਤੇ ਸਾਬਕਾ ਸਰਪੰਚਾਂ ਨੂੰ ਸਿਰਪਾਓ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਦੇ ਵੱਲੋਂ ਸਮੂਹ ਸੰਗਤਾਂ ਨੂੰ ਸੰਬੋਧਨ ਕਰਦਿਆਂ ਨਵੀਂ ਚੁਣੀ ਪੰਚਾਇਤ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਪਿਛਲੇ 20 ਸਾਲਾਂ ਤੋਂ ਪਿੰਡ ਸੈਫਲਾਬਾਦ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਂਦੀ ਹੈ। ਉਹਨਾਂ ਨੇ ਪੰਚਾਇਤ ਨੂੰ ਆਪਸੀ ਭਾਈਚਾਰਕ ਸਾਂਝ ਬਣਾਈ ਰੱਖਣ ਅਤੇ ਪਿੰਡ ਵਾਸੀਆਂ ਦੇ ਬਿਨਾਂ ਭੇਦਭਾਵ ਦੇ ਪਹਿਲ ਦੇ ਆਧਾਰ ਤੇ ਕੰਮ ਕਰਨ ਦੀ ਅਪੀਲ ਕੀਤੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਵਿਰਕ ਫੰਜਰ, ਪਿੰਡ ਸੈਫਲਾਬਾਦ, ਜ਼ਿਲ੍ਹਾ ਕਪੂਰਥਲਾ। ਅਸੀਂ ਗੁਰਦੁਆਰਾ ਗੁਰਸਰ ਸਾਹਿਬ ਵਿਖੇ ਇਕੱਤਰ ਹੋਏ ਆ। ਪਰਸੋਂ ਰੋਜ਼ ਤੋਂ ਅਖੰਡ ਪਾਠ ਸ੍ਰੀ ਆਰੰਭ ਕਰਾਏ ਸੀ, ਅੱਜ ਉਹਨਾਂ ਦੇ ਭੋਗ ਪਏ ਆ ਨਗਰ ਪੰਚਾਇਤ ਵੱਲੋਂ ਤੇ ਪਿੰਡ ਦੀ ਸਾਰੀ ਸੰਗਤ ਵੱਲੋਂ, ਤੇ ਉਹਨਾਂ ਦਾ ਅੱਜ ਭੋਗ ਪਏ ਆ। ਤੇ ਸਰਪੰਚ ਸਰਦਾਰ ਭਜਨ ਸਿੰਘ ਜੀ ਬਿੱਲੂ ਡਵਈ ਵਾਲੇ, ਉਹ ਵੀ ਮੌਜੂਦ ਆ, ਸਾਰੀ ਪੰਚਾਇਤ ਮੌਜੂਦ ਆ। ਤੇ ਅੱਜ ਭੋਗ ਪਏ ਆ ਤੇ ਕਵੀਸ਼ਰ ਲੱਗੇ ਆ ਤੇ ਹੁਣ ਅਟੁੱਟ ਲੰਗਰ ਵਰਤ ਰਿਹਾ ਗੁਰੂ ਦਾ। ਹਾਂਜੀ, ਕਾਰਜ ਪੰਚਾਇਤ ਦੇ ਸ਼ੁਰੂ ਆ ਸਾਰੇ, ਗਲੀਆਂ ਬਣ ਰਹੀਆਂ ਵਾ, ਟੈਂਕੀ ਦਾ ਕਾਰਜ ਵੀ ਜਿਹੜਾ ਵਾ ਗੁਰਸਰ ਜਿਹੜੀ ਟੈਂਕੀ ਉਹ ਬਣ ਗਈ ਆ, ਜਿਹੜੀ ਪੰਚਾਇਤ ਦੀ ਟੈਂਕੀ ਆ ਉਹ ਵੀ ਮਨਜ਼ੂਰ ਹੋਈ ਆ ਤੇ ਉਹਨਾਂ ਦੇ ਸਾਈਨ ਹੋ ਗਏ ਆ ਤੇ ਉਹ ਵੀ 2 ਕਰੋੜ ਦੀ ਲਾਗਤ ਦੇ ਨਾਲ ਬਣ ਰਹੀ ਆ। ਪਿੰਡ ਦੇ ਵਿੱਚ ਪਾਈਪਲਾਈਨ ਪਊਗੀ ਉਹਨਾਂ ਦੀ ਤੇ ਉਹ ਟੈਂਕੀ ਦਾ ਕਾਰਜ ਵੀ ਆਰੰਭ ਹੋ ਜਾਏਗਾ, ਹੁਣ ਛੇਤੀ ਹੋ ਜਾਏਗਾ, ਓਕੇ ਹੋ ਗਿਆ ਉਹਦਾ ਕੰਮ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰੋਡਾਂ ਦੇ ਹੀ ਜ਼ਿਆਦੀ ਉਹ ਰੋਡ ਗਲੀਆਂ ਬਣ ਚੱਲੀਆਂ ਵਾ, ਉਹ ਕੰਮ ਬਹੁਤ ਵਧੀਆ ਚੱਲ ਰਿਹਾ ਵਾ। ਬਾਕੀ ਜਿਹੜੇ ਪਿੰਡ ਦੇ ਵਿੱਚ ਕੈਮਰੇ ਲੱਗਣਗੇ, ਲਾਈਟਾਂ ਲੱਗਣਗੀਆਂ ਤੇ ਇਹ ਵੀ ਕੰਮ, ਤੇ ਪਾਰਕਾਂ ਜਿਹੜੀਆਂ ਬਣੀਆਂ ਵਾ। ਹੋਰ ਪਿੰਡ ਦੇ ਵਿੱਚ ਇੱਕ ਬੈਂਕ ਲਿਆਵਾਂਗੇ, ATM ਤੇ ਸਭਤਾ ਕੇਂਦਰ, ਇਹ ਵੀ ਕਾਰਜ ਜਿਹੜੇ। ਹਾਂਜੀ, ਹਸਪੀਟਲ ਜਿਹੜਾ ਵਾ, ਡਿਸਪੈਂਸਰੀ ਸਾਡੇ ਬਹੁਤ ਵਧੀਆ ਬਣੀ ਆ, ਉਹਨੂੰ ਅਪਡੇਟ ਕਰਾਂਗੇ, ਜਿੱਦਾਂ ਉਹਦੇ ਵਿੱਚ ਡਾਕਟਰ ਹੋਰ ਲਿਆਵਾਂਗੇ, ਜੇ ਕਮਰੇ ਦੋ ਕੁ ਬਣਾਵਾਂਗੇ, ਜਿੱਦਾਂ ਐਮਰਜੈਂਸੀ ਲਈ ਕਮਰੇ ਨਾਲ ਬਣਾਂਗੇ। ਡਿਸਪੈਂਸਰੀ ਬਹੁਤ ਸੋਹਣੀ ਪੰਚਾਇਤ ਨੇ ਬਣਾਈ ਹੈ ਜੀ। ਹਾਂਜੀ, ਹੋਰ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਮੁੱਚੀ ਗ੍ਰਾਮ ਪੰਚਾਇਤ ਮਹਾਂਪੁਰਸ਼ਾਂ ਵੱਲੋਂ ਬਣਾਈ ਗਈ ਸਰਬਸੰਮਤੀ ਨਾਲ, ਉਹਦਾ ਮਹਾਂਪੁਰਸ਼ ਸ਼ੁਕਰਾਨੇ ਵਜੋਂ ਅੱਜ ਭੋਗ ਪਾਇਆ ਗਿਆ ਜੀ। ਸਾਰਾ ਨਗਰ ਸਾਰਾ ਇਕੱਠਾ ਹੋ ਕੇ ਮਹਾਂਪੁਰਸ਼ਾਂ ਦੇ ਨਾਲ ਸਾਰੇ ਸੰਗਤ ਹਾਜ਼ਰ ਆ। ਉਹਨਾਂ ਨੇ ਜਿਹੜੀ ਵਿਕਾਸ ਕਾਰਜ ਆਰੰਭਣੀ ਨਾਲ ਅਰਦਾਸ ਕੀਤੀ ਜੀ ਸਾਰੇ ਨੂੰ ਮਿਲ ਕੇ।
ਤਾਂ ਜਿਹੜੇ ਪੁਰਾਣੇ ਜਿਹੜੇ ਸਾਬਕਾ ਸਰਪੰਚ ਆ, ਉਹ ਸਹਿਯੋਗ ਦੇਣਗੇ ਪੂਰਾ?
ਬਿਲਕੁਲ, ਸਾਰੇ ਪਿੰਡ ਹੀ ਨਾਲ ਆ ਜੀ, ਸਾਰੇ ਸਰਪੰਚ ਸਾਰਾ ਸਾਰੇ ਹਾਜ਼ਰ ਸੀਗੇ, ਉਹ ਵੀ ਸਾਰੇ ਨਾਲ ਆ। ਜਿਹੜੀ ਪੁਰਾਣੀ ਪੰਚਾਇਤ ਜੋ ਸਾਰਾ ਨਗਰ, ਸਾਰੇ NRI ਵੀਰ ਸਾਰੇ ਇਕੱਠੇ ਹੋ ਕੇ ਜਿਹੜਾ ਸਹਿਯੋਗ ਦੇ ਰਹੇ, ਜੋ ਵਿਕਾਸ ਕਾਰਜ ਜਿਹੜੇ ਉਹ ਮਹਾਂਪੁਰਸ਼ ਰਹਿਣ ਬੈਠੇ ਹੋਣੇ ਜੀ, ਤੇ ਜੋ ਪੰਚਾਇਤ ਨੂੰ ਉਹਨਾਂ ਆਦੇਸ਼ ਦੇਣੇ ਉਹ ਪੰਚਾਇਤ ਨੇ ਸਾਰੇ ਕਾਰਜ ਕਰਨੇ।
ਕੀ ਕੋਈ ਮੈਸੇਜ ਪਿੰਡ ਵਾਸੀਆਂ ਨੂੰ?
ਪਿੰਡ ਦੇ ਮੈਸੇਜ ਇਹੋ ਹੀ ਆ ਜੀ, ਸਾਰੇ ਮਹਾਂਪੁਰਸ਼ਾਂ ਦੀ ਦੇਖ ਰੇਖ ਕੰਮ ਜਿੱਦਾਂ ਹੁੰਦੇ ਆ, ਸਾਰੇ ਭੈਣੋਂ ਰਲ ਮਿਲ ਕੇ ਰਹਿਣ, ਪੰਚਾਇਤ ਦਾ ਸਹਿਯੋਗ ਦੇਣ ਔਰ ਸਾਰੇ ਰਲ ਕੇ ਪਿੰਡ ਨੂੰ ਜਿਹੜਾ ਹੋਰ ਬੁਲੰਦੀ ਤੇ ਲੈ ਕੇ ਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੈਫਲਾਬਾਦ ਦੀ ਗ੍ਰਾਮ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ, ਸਾਧ ਸੰਗਤ ਵੱਲੋਂ ਅੱਜ ਸ਼ੁਕਰਾਨਾ ਸਮਾਗਮ ਗੁਰਦੁਆਰਾ ਗੁਰਸਰ ਸਾਹਿਬ ਵਿਖੇ ਕਰਾਇਆ ਗਿਆ ਤੇ ਸੰਗਤਾਂ ਦੇ ਪ੍ਰਚਾਰਕ, ਕੀਰਤਨੀ ਜਥੇ, ਕਵੀਸ਼ਰੀ ਜਥੇ, ਉਹਨਾਂ ਨੇ ਭਾਗ ਲਿਆ। ਸਾਰੀ ਸੰਗਤ ਨੇ ਭਾਗ ਲਿਆ, ਇਲਾਕੇ ਦੀਆਂ ਸੰਗਤਾਂ ਨੇ ਭਾਗ ਲਿਆ। ਬਹੁਤ ਹੀ ਵਧੀਆ ਸੰਗਤ ਨੇ ਸਹਿਯੋਗ ਦਿੱਤਾ। ਲੰਗਰ ਚੱਲੇ। ਮਹਾਰਾਜ ਦਾ ਸ਼ੁਕਰਾਨਾ ਦਿਵਸ ਸੀਗਾ। ਮਹਾਰਾਜ ਦਾ ਸ਼ੁਕਰਾਨਾ ਗ੍ਰਾਮ ਪੰਚਾਇਤ ਨੇ ਕੀਤਾ ਹੈ, ਪਿੰਡ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਕੀਤਾ ਹੈ। ਬਹੁਤ ਵਧੀਆ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪੰਚਾਇਤ ਵੱਲੋਂ ਸ਼ੁਰੂ ਕਰ ਦਿੱਤੇ ਗਏ ਵਿਕਾਸ ਕਾਰਜ ਆਪਣੇ ਕੰਮ?
ਵਿਕਾਸ ਕਾਰਜ ਬਹੁਤ ਸ਼ੁਰੂ ਕੀਤੇ ਆ ਜੀ, ਚੱਲ ਰਹੇ ਕਾਰਜ, ਬਸ ਮਹਾਰਾਜ ਦੇ ਆਸਰੇ ਨਾਲ ਚੱਲ ਰਹੇ, ਪਰਮਾਤਮਾ ਦੇ ਆਸਰੇ।
ਕੋਈ ਮੈਸੇਜ ਪਿੰਡ ਵਾਸੀਆਂ ਨੂੰ?
ਪਿੰਡ ਵਾਸੀ ਬਹੁਤ ਵਧੀਆ, ਸਾਡੇ ਪਿੰਡ ਦੇ ਸੰਗਤ ਆ, ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਆ।
ਸਾਰੀ
ਕੋਈ ਵੀ ਸਾਡੇ ਪਿੰਡ ਦੇ ਵਿੱਚ ਇੱਦਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਗੀ। ਸਾਰੀ ਸੰਗਤ ਬਹੁਤ ਹੀ ਸਤਿਕਾਰ, ਬਾਹਰ ਵਾਲੀ NRI ਸੰਗਤ, ਪਿੰਡ ਜਿਹੜੀ ਸੰਗਤ ਆ ਸਾਰੀ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ।